ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਵਧੀਆ ਸਾਰੇ? ਅੱਜ ਮੈਂ ਇੱਕ ਅਜਿਹੇ ਮੁੱਦੇ ਤੇ ਗੱਲ ਕਰਨ ਲੱਗਾ ਹਾਂ ਜੋ ਸਾਡੀ ਜ਼ਿੰਦਗੀ, ਸਾਡੇ ਸਮਾਜ ਅਤੇ ਸਾਡੇ ਪੰਜਾਬ ਦੀ ਨੀਂਹ ਨਾਲ ਜੁੜਿਆ ਹੋਇਆ ਹੈ। ਇਹ ਮੁੱਦਾ ਹੈ ਸਾਡੀ ਵੋਟ ਦੀ ਤਾਕਤ, ਸਾਡੇ ਨਾਗਰਿਕ ਹੱਕਾਂ ਦਾ ਮਾਣ ਅਤੇ ਸਾਡੇ ਰਾਜਨੀਤਿਕ ਢਾਂਚੇ ਦੀ ਸਥਿਤੀ, ਸਰਕਾਰ ਬਣਾਉਣ ਦੀ ਚਾਲ ਅਤੇ ਵੋਟਰ ਦੀ ਅਣਗਹਿਲੀ। ਪੰਜਾਬ ਵਿੱਚ ਜਦੋਂ ਵੀ ਚੋਣਾਂ ਦਾ ਸਮਾਂ ਆਉਂਦਾ ਹੈ, ਸਿਆਸੀ ਪਾਰਟੀ ਦੀਆਂ ਚਾਲਾਂ ਸ਼ੁਰੂ ਹੋ ਜਾਂਦੀਆਂ ਹਨ। ਵੋਟਾਂ ਲੈਣ ਲਈ ਰਾਜਨੇਤਾ ਸਾਡੇ ਘਰਾਂ ਦੇ ਦਰਵਾਜ਼ਿਆਂ ਤੇ ਆ ਜਾਂਦੇ ਹਨ। ਵੋਟਿੰਗ ਪੋਲ ਸਾਡੇ ਮੁਹੱਲਿਆਂ, ਗਲੀਆਂ ਵਿੱਚ ਲਗਾ ਦਿੱਤੇ ਜਾਂਦੇ ਹਨ ਤਾਂ ਜੋ ਇੱਕ ਵੀ ਵੋਟ ਰਹਿ ਨਾ ਜਾਵੇ। ਪਰ ਜਦੋਂ ਸਰਕਾਰ ਬਣ ਜਾਂਦੀ, ਮੰਤਰੀ ਸ਼ੰਤਰੀ ਆਪਣੀਆਂ ਕੁਰਸੀਆਂ ਤੇ ਬੈਠ ਜਾਂਦੇ ਹਨ, ਤਾਂ ਸਾਡੀ ਵੋਟ ਦੀ ਕੀਮਤ ਇਹਨਾਂ ਨੂੰ ਭੁੱਲ ਜਾਂਦੀ ਹੈ। ਸਾਡੀਆਂ ਸਮੱਸਿਆਵਾਂ, ਸਾਡੇ ਸੁਪਨੇ, ਸਾਡੀਆਂ ਉਮੀਦਾਂ ਕਈ ਵਾਰ ਫਾਈਲਾਂ ਵਿੱਚ ਹੀ ਦਬ ਜਾਂਦੀਆਂ ਹਨ। ਵੋਟਰ ਨੂੰ ਜਲੀਲ ਹੋਣਾ ਪੈਂਦਾ ਹੈ, ਧਰਨੇ ਲਾਉਣੇ ਪੈਂਦੇ ਹਨ, ਢੂਹੀ ਕਟਾਉਣੀ ਪੈਂਦੀ ਹੈ ਅਤੇ ਕਈ ਵਾਰ ਪਰਚੇ ਵੀ ਸਹਿਣੇ ਪੈਂਦੇ ਹਨ ਆਪਣੇ ਹੱਕਾਂ ਦੇ ਲਈ। ਸਾਡੀ ਵੋਟ ਸਾਡਾ ਹੱਕ। ਵੋਟ ਇੱਕ ਪਰਚੀ ਨਹੀਂ, ਸਾਡੀ ਆਵਾਜ਼ ਹੈ, ਸਾਡਾ ਹੱਕ ਹੈ, ਜਿਸ ਨਾਲ ਅਸੀਂ ਆਪਣੇ ਭਵਿੱਖ ਨੂੰ ਚੁਣਦੇ ਹਾਂ। ਪਰ ਕੀ ਸਾਨੂੰ ਸਾਡੀ ਵੋਟ ਮਾਣ ਨਾਲ ਪਾਉਣ ਦਾ ਮੌਕਾ ਮਿਲਦਾ ਹੈ? ਕੀ ਸਾਡੀ ਵੋਟ ਦੀ ਕੀਮਤ ਚੋਣ ਦੇ ਦਿਨਾਂ ਤੱਕ ਹੀ ਸੀਮਿਤ ਰਹਿੰਦੀ ਹੈ? ਸਾਨੂੰ ਅਜਿਹਾ ਸਿਸਟਮ ਚਾਹੀਦਾ ਹੈ ਜੋ ਸਾਡੀ ਵੋਟ ਨੂੰ ਸਿਰਫ ਇੱਕ ਸੰਖਿਆ ਨਹੀਂ, ਸਗੋਂ ਸਾਡੀ ਤਾਕਤ ਸਮਝੇ। ਸਾਨੂੰ ਇੱਕ ਅਜਿਹੀ ਸਰਕਾਰ ਚਾਹੀਦੀ ਹੈ ਜੋ ਸਾਡੀਆਂ ਸਮੱਸਿਆਵਾਂ ਨੂੰ ਸੁਣੇ, ਸਾਡੀਆਂ ਜ਼ਰੂਰਤਾਂ ਨੂੰ ਸਮਝੇ ਅਤੇ ਸਾਡੇ ਨਾਲ ਮਿਲ ਕੇ ਉਸ ਦਾ ਹੱਲ ਕੱਢੇ। ਰਾਜਨੀਤਿਕ ਢਾਂਚੇ ਵਿੱਚ ਸੁਧਾਰ ਦੀ ਲੋੜ ਹੈ। ਸਾਡਾ ਰਾਜਨੀਤਿਕ ਢਾਂਚਾ ਕੀ ਸਦਾ ਲਈ ਇੰਜ ਹੀ ਰਹੇਗਾ? ਨਹੀਂ। ਸਮਾਂ ਆ ਗਿਆ ਹੈ ਕਿ ਅਸੀਂ ਸੁਧਾਰ ਦੀ ਮੰਗ ਕਰੀਏ। ਸਾਨੂੰ ਅਜਿਹੀ ਵਿਵਸਥਾ ਦੀ ਲੋੜ ਹੈ ਜਿੱਥੇ ਸਿਆਸਤਦਾਨ ਸਿਰਫ ਵਾਅਦੇ ਨਾ ਕਰਨ, ਸਗੋਂ ਉਹਨਾਂ ਨੂੰ ਪੂਰਾ ਕਰਨ। ਸਾਨੂੰ ਅਜਿਹੀ ਸਰਕਾਰ ਚਾਹੀਦੀ ਹੈ ਜੋ ਨਾਗਰਿਕਾਂ ਦੀ ਸੁਣਵਾਈ ਨੂੰ ਪਹਿਲ ਦੇਵੇ। ਸਾਨੂੰ ਅਜਿਹੇ ਲੀਡਰ, ਨੇਤਾਵਾਂ ਦੀ ਲੋੜ ਹੈ ਜੋ ਸਾਡੇ ਸੁਪਨਿਆਂ ਨੂੰ ਸਮਝਣ ਅਤੇ ਉਹਨਾਂ ਨੂੰ ਸਾਕਾਰ ਕਰਨ ਦੀ ਹਿੰਮਤ ਰੱਖਣ। ਮੇਰੇ ਭਰਾਵੋ, ਸਾਡੀ ਵੋਟ ਸਾਡੀ ਸ਼ਕਤੀ ਹੈ। ਆਓ ਅਸੀਂ ਇਸ ਸ਼ਕਤੀ ਨੂੰ ਸਮਝੀਏ ਅਤੇ ਇਸ ਨੂੰ ਸਹੀ ਢੰਗ ਨਾਲ ਵਰਤੀਏ। ਆਓ ਅਸੀਂ ਅਜਿਹੇ ਨੇਤਾਵਾਂ ਨੂੰ ਚੁਣੀਏ ਜੋ ਸਾਡੇ ਨਾਲ ਮਿਲ ਕੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਬਿਹਤਰ ਬਣਾਉਣ ਦੀ ਸੋਚ ਰੱਖਦੇ ਹੋਣ। ਆਓ ਅਸੀਂ ਮੰਗ ਕਰੀਏ ਇੱਕ ਅਜਿਹੇ ਰਾਜਨੀਤਿਕ ਢਾਂਚੇ ਦੀ ਜੋ ਸਾਡੇ ਮਾਣ ਨੂੰ, ਸਾਡੀ ਵੋਟ ਨੂੰ, ਸਾਡੀ ਆਵਾਜ਼ ਨੂੰ ਸਤਿਕਾਰ ਦੇਵੇ। ਆਓ ਅਸੀਂ ਸਾਰੇ ਮਿਲ ਕੇ ਇੱਕ ਨਵੇਂ ਪੰਜਾਬ, ਇੱਕ ਨਵੇਂ ਮੁਲਕ ਦੀ ਸਿਰਜਣਾ ਕਰੀਏ, ਜਿੱਥੇ ਹਰ ਵੋਟਰ ਨੂੰ ਮਾਣ ਮਹਿਸੂਸ ਹੋਵੇ। ਜੇਕਰ ਤੁਸੀਂ ਇਸ ਵੀਡੀਓ ਨਾਲ ਸਹਿਮਤ ਹੋ ਜਾਂ ਆਪਣੇ ਵੋਟ ਦੀ ਅਹਿਮੀਅਤ ਨੂੰ ਜਾਣਦੇ ਹੋ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ। ਧੰਨਵਾਦ।